ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਈਆਂ, ਸ਼ਬਦ ਗਾਵਣ ਆਈਆਂ। ਸਬਦੋ ਤਾ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ, ਤੂੰ ਸਦਾ ਰਹੋ ਹਰਿ ਨਾਲੇ। ਹਰਿ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਣਾ। ਅੰਗੀਕਾਰੋ ਕਰੇ ਤੇਰਾ, ਕਾਰਜ ਸਭ ਸਵਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੁ ਵਿਸਾਰੇ। ਕਹਿ ਨਾਨਕ ਮਨ ਮੇਰੇ, ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਪਾਵੈ। ਸਦਾ ਸਿਫਤ ਸਾਲਾਹ ਤੇਰੀ, ਨਾਮ ਮਨ ਵਸਾਵੈ। ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਭੇਟਹੁ, ਜਿਸ ਦੀਆਂ ਇਹ ਵਡਿਆਈਆਂ। ਕਹਿ ਨਾਨਕ ਸੁਣੋ ਸੰਤੋ।
ਬੋਲਣਾ ਜੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਜੀ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਇ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਇ, ਸਭ ਥਾਈਂ ਹੋਇ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਆਪ ਜੀ ਸਭ ਥਾਈਂ ਹੋਵੋ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਕਾ ਧਿਆਨ ਧਰ ਕੇ ਬੋਲਣਾ ਜੀ ਵਾਹਿਗੁਰੂ। ਪੰਜਾਂ ਪਿਆਰਿਆਂ, ਚਾਰ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠਾਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਛਕਿਆ। ਦੇਗ ਚਲਾਈ ਤੇਗ ਵਾਹੀ, ਦੇਗ ਕੇ ਅਣਡਿਠ ਕੀਤਾ। ਤਿਨ੍ਹਾਂ ਪਿਆਰਿਆਂ ਸਚਿਆਰਿਆਂ ਕੀ ਕਮਾਈ ਕਾ ਧਿਆਨ ਧਰ ਬੋਲਣਾ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮੀ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ।
ਹੈਲੋ।
Hello, hello, hello.
ਇੱਕ ਮਿੰਟ ਮਾੜੀ ਫੋਟੋ ਕਰ ਲੈਂਦੇ, ਇੱਧਰ ਨੂੰ ਹੋ ਜਾ ਭਾਈ, ਮਾੜਾ ਜਿਹਾ ਨਾਲ ਹੋ ਜਾਓ, ਵਿਚਾਲੇ, ਵਿਚਾਲੇ ਹੋ ਜਾਓ, ਹਾਂ।
ਨਾਉ ਮਰਹਿ ਨ ਠਾਗੇ ਜਾਹੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਨਾਨਕ
ਆ ਦੱਸਿਓ ਮੁੰਡੇ ਨੇ ਬਾਹਰ, ਇਹਨੂੰ ਦੱਸ ਦਿਓ ਮਾੜਾ।
ਭਾਰਤ ਹੈਡਲਾਈਨ ਤੇ ਪਾਉਣਾ ਉਹਨੂੰ।
ਭਾਰਤ ਹੈਡ, ਹੈਂ?
ਭਾਜੀ ਕੋਲ ਲੈ ਲਓ, ਰੰਧਾਵੇ ਕੋਲ।
ਅੱਛਾ, ਭਾਰਤ ਹੈਡਲਾਈਨ।
Bharat headline ਤੇ।
ਠੀਕ ਆ।
ਲੋਹਾ ਸਾਡਾ ਪੀਣਾ ਏ ਤੇ ਲੋਹਾ ਸਾਡਾ ਖਾਣਾ ਏ, ਲੋਹਾ ਸਾਡੀ ਜ਼ਾਤ ਏ ਤੇ ਲੋਹਾ ਹੀ ਘਰਾਣਾ ਏ। ਲੋਹਾ ਅਸੀਂ ਪੀਤ ਤੇ
ਫੌਜ ਅੱਗੇ ਵਧੀ ਜਦੋਂ ਦਰਵਾਣੇ ਦੀ, ਢਾਬ ਮੱਲ ਲਈ ਸੀ। ਜਾਨਾਂ ਤਲੀ ਉੱਤੇ ਰੱਖ ਕੇ ਮਝੈਲਾਂ ਨੇ, ਹੱਲਾ ਬੋਲ ਦਿੱਤਾ ਜੰਗੀ ਜਰਨੈਲਾਂ ਨੇ। ਮੌਤ ਪਾਵਨੀ ਖੁਸ਼ੀ 'ਚ ਫਿਰੇ ਪਹਿਲਾਂ ਨੇ, ਮੱਚੀ ਸ਼ਮਾ ਜਾਂ ਪਤੰਗੇ ਹੱਸ ਹੱਸ ਸੜਦੇ, ਜਾਨਾਂ ਤਲੀ ਉੱਤੇ ਰੱਖ ਕੇ ਮਝੈਲ ਲੜਦੇ। ਤਲੀ ਉੱਤੇ ਰੱਖ ਕੇ ਮਝੈਲ ਲੜਦੇ।
ਨਾਨਕ ਦਾਸ ਤੇਰੀ ਸਰਣਾਈ, ਨਾਨਕ ਦਾਸ ਤੇਰੀ ਸਰਣਾਈ। ਨਾਨਕ ਦਾਸ ਤੇਰੀ ਸਰਣਾਈ, ਨਾਨਕ ਦਾਸ ਤੇਰੀ ਸਰਣਾਈ। ਸਦਾ ਸਦਾ ਬਲਿਹਾਰੇ ਜੀ ਮਨਾਇਆ ਸੰਗਤਾਂ ਨੇ, ਅੱਜ ਖੁਸ਼ੀ ਦਿਨ ਆਇਆ ਜੀ ਮਨਾਇਆ ਸੰਗਤਾਂ।
ਨਾਨਕ ਨਾਮ ਮਿਲੈ ਤਾਂ ਜੀਵਾਂ, ਨਾਨਕ ਨਾਮ ਮਿਲੈ ਤਾਂ ਜੀਵਾਂ।
ਤਨ ਮਨ ਥੀਵੈ ਹਰਿਆ, ਧੰਨਵਾਦ ਹੈ ਕਲਗੀਆਂ ਵਾਲੇ ਦਾ, ਧੰਨਵਾਦ ਹੈ।
ਸਾਧ ਸੰਗਤ ਜੀ, ਸਜ ਜਾਓ, ਮੱਥਾ ਟੇਕ ਕੇ ਸਜ ਜਾਓ, ਜਿਨ੍ਹਾਂ ਨੇ ਟੇਕ, ਸਜ ਜਾਓ ਜਿੱਥੇ ਜਗ੍ਹਾ ਮਿਲਦੀ ਆ।
ਧੰਨ ਧੰਨ ਜੁਗ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਅੰਦਰ ਬੈਠੇ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਸਾਹਮਣੇ ਵਾਲੇ ਵੀਰਾਂ ਨੂੰ ਵੀ ਕਹਿੰਦਾ ਕਿ ਜੇ ਆਪਾਂ ਬਹਿ ਕੇ ਸੁਣ ਲਈਏ, ਇੱਥੇ 10-15 ਮਿੰਟ, 20 ਮਿੰਟ ਆਪਾਂ ਲਾਉਣੇ ਆ ਤੇ ਆਪਾਂ ਦੀਵਾਨ ਤੇ ਜਿਹੜਾ ਉਹ ਬਹਿ ਕੇ ਸੁਣਿਆ ਜਾਂਦਾ। ਸੋ ਬੇਨਤੀ ਆ ਕਿ ਸਾਡੀ ਬੇਨਤੀ ਨੂੰ ਮੰਨਦੇ ਹੋਏ ਆਪਾਂ ਸੰਗਤ ਦੇ ਵਿੱਚ ਬਿਰਾਜੀਏ ਤਾਂ ਬਹੁਤ ਹੀ ਵਧੀਆ ਗੱਲ ਹੈ। ਸੋ ਆਪ ਜੀ ਨੂੰ ਬਹੁਤ ਬਹੁਤ ਵਧਾਈਆਂ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਤੇ ਆਪਾਂ ਅੱਜ ਨਗਰ ਕੀਰਤਨ ਆਰੰਭ ਕਰਕੇ ਗੁਰਦੁਆਰਾ ਸਾਹਿਬ ਤੋਂ ਪਹਿਲੇ ਪੜਾਅ ਦੇ ਉੱਤੇ ਪਹੁੰਚੇ ਹਾਂ। ਇਸੇ ਤਰ੍ਹਾਂ ਆਪਾਂ ਚਾਰ ਪੜਾਅ ਜਿਹੜੇ ਆ ਹੋਰ ਸੰਪੂਰਨ ਕਰਨੇ ਆ। ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਕਿ ਇਸੇ ਤਰ੍ਹਾਂ ਸੁੱਖ ਸ਼ਾਂਤੀ ਦੇ ਨਾਲ ਇਹ ਸਾਰੇ ਪੜਾਅ ਜਿਹੜੇ ਆ ਉਹ ਸੰਪੂਰਨ ਕਰਾਉਣ। ਵਾਹਿਗੁਰੂ ਅੱਗੇ ਅਰਦਾਸ ਹੈ। ਸੋ ਇਤਿਹਾਸ ਦੇ ਨਾਲ ਜੋੜਨ ਵਾਸਤੇ ਆਪਾਂ ਨੂੰ ਆਪਣੇ ਨਗਰ ਦੇ ਜਥੇ ਜੋ ਕਿ ਬਾਬਾ ਜੀ ਵੱਲੋਂ ਤਿਆਰ ਕੀਤੇ ਗਏ ਹਨ, ਉਹਨਾਂ ਜਥਿਆਂ ਨੂੰ ਆਪਾਂ ਅੱਜ ਇਸ ਪ੍ਰੋਗਰਾਮ ਦੇ ਵਿੱਚ ਜਿਹੜਾ ਸੁਣਨਾ ਹੈ। ਇਤਿਹਾਸ ਦੀ ਆਰੰਭਤਾ ਜਿਹੜੀ ਆ ਉਹ ਇਸ ਪੜਾਅ ਤੋਂ ਕਰਦੇ ਹੋਏ ਇੱਕ ਦੋ ਕਵਿਤਾਵਾਂ ਜਿਹੜੀਆਂ ਆਪਾਂ ਇੱਥੇ ਸੁਣਨੀਆਂ ਨੇ, ਬਾਕੀ ਜੋ ਲੰਗਰ ਪਾਣੀ ਦਾ ਪ੍ਰੋਗਰਾਮ ਹੈ ਉਹ ਵੀ।
ਵਰਿਆਮ ਅਕੇਲਾ, ਆਹੋ ਆਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਡੰਡੌਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ।
ਜਿਹਦੇ ਜਨਮੇ ਤੋਂ ਦੇਵਤੇ ਖੁਸ਼ ਹੋਏ ਗਾਏ, ਮੰਗਲ ਸੀ ਪਰੀਆਂ ਨੇ ਆਣ ਧਰਤੇ ਭੀਖਮ ਸ਼ਾਹ ਦੇ ਕਰਨ ਦੀਦਾਰ ਦਿਸਦਾ। ਸਣੇ ਚੇਲੇ ਆ ਬੈਠ ਗਏ ਆਣ ਦਰ ਤੇ, ਸਣੇ ਚੇਲੇ ਆ ਬੈਠ ਗਏ ਆਣ ਦਰ ਤੇ।
ਜਿਹੜੀ ਜੋਤ ਨੇ ਦਸ ਪਾਰ ਹੈ ਜੀ, ਉਸ ਛਾਇਆ ਸਵਾਰ ਜਰਨੈਲ ਤਾਈਂ, ਹੱਥ ਜੋੜ ਕੇ ਸਾਡੀ ਨਮਸਕਾਰ ਹੈ ਜੀ।
ਖੇਡੀ ਤੀਰ ਕਮਾਨਾਂ ਦੀ ਖੇਡਦੀ ਨੇ ਸਾਰ ਪਾਰ ਲੰਘਾਏ ਸੀ। ਗਾਗਰਾਂ ਚੋਂ ਕੰਗਣ ਸੁੱਟ ਕੇ ਦੂਸਰਾ ਆਖਿਆ ਸੀ, ਇੱਥੋਂ ਲੱਭ।
ਤੁਹਾਨੂੰ ਸਾਰਿਆਂ ਨੂੰ, ਬਾਹਰ ਵਿਦੇਸ਼ ਦੇ ਸਾਰੇ ਜਿੰਨੇ ਬੈਠੇ ਸੰਗਤਾਂ ਨੂੰ।
ਹਾਂਜੀ ਭਾਈ।
ਪਿੰਡ ਗਾਂਧਰਾ ਦੇ ਵਿੱਚ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ, ਜੋ ਕਿ ਗੁਰਦੁਆਰਾ ਸਾਹਿਬ ਤੋਂ ਆਰੰਭ ਹੋ ਕੇ ਪਹਿਲੇ ਪੜਾਅ ਦੇ ਉੱਤੇ ਪਹੁੰਚ ਚੁੱਕਾ ਹੈ। ਸੋ ਨਗਰ ਗਾਂਧਰਾ ਦੀਆਂ ਦੇਸ਼ ਵਿਦੇਸ਼ ਵਿੱਚ ਰਹਿੰਦੀਆਂ ਹੋਈਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੋਵੇ ਇਸ ਗੁਰਪੁਰਬ ਦੀ। ਅੱਜ ਨਗਰ ਕੀਰਤਨ ਸਜਾਇਆ ਜਾਣਾ ਹੈ, ਕੱਲ੍ਹ ਨੂੰ ਪਾਠ ਦਾ ਜਿਹੜਾ ਆਰੰਭਤਾ ਹੈ ਹੋਈ ਹੈ। ਅੱਜ ਸ੍ਰੀ ਅਖੰਡ ਪਾਠ ਸਾਹਿਬ ਦੀ ਆਰੰਭਤਾ ਕੀਤੀ ਹੈ, ਕੱਲ੍ਹ ਨੂੰ ਮੱਧ ਹੈ ਅਤੇ ਪਰਸੋਂ ਨੂੰ ਆਪਾਂ ਜਿਹੜੇ ਦੀਵਾਨ ਸਜਾਵਾਂਗੇ। ਸੋ ਇਸੇ ਤਰ੍ਹਾਂ ਸੇਵਾ ਹੋਵੇਗੀ, ਲੰਗਰ ਅਤੁੱਟ ਵਰਤੇਗਾ ਅਤੇ ਸੰਗਤਾਂ ਨੂੰ ਜਿਹੜਾ ਉਹ ਬਹੁਤ ਬਹੁਤ ਵਧਾਈਆਂ ਹੈ ਇਸ ਗੁਰਪੁਰਬ ਦੀਆਂ। ਸੋ ਇੰਨਾ ਕੁਝ ਕਹਿੰਦਾ ਖਿਮਾ ਦਾ ਜਾਚਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਨਗਰ ਗਾਂਧਰਾ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹੋਏ ਪਿੰਡ ਦੀ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਕੱਲ੍ਹ ਨੂੰ ਗੁਰੂ ਗ੍ਰੰਥ ਦਾ ਮਾਧੇ ਭੋਗ ਆ, ਪਰਸੋਂ ਨੂੰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਪੁਰਬ ਤੇ ਦੀਵਾਨ ਹਾਲ ਗੁਰੂ ਦੀਵਾਨ ਸਜਾਏ ਜਾਣਗੇ। ਇਹਦੇ ਵਿੱਚ ਸਾਰੀਆਂ ਦੇਸ਼ ਵਿਦੇਸ਼ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਿਹੜਾ ਪ੍ਰਕਾਸ਼ ਪੁਰਬ ਆ, ਉਹਨੂੰ ਸਾਰੇ ਹੀ ਪਿੰਡ ਦੇ ਵੱਲੋਂ ਸਾਰਾ ਹੀ ਨਗਰ ਨਿਵਾਸੀ ਸਮਰਪਿਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ 'ਤੇ ਸਮੂਹ ਵਿਦੇਸ਼ਾਂ ਵਿੱਚ ਬੈਠੀ ਸੰਗਤ ਤੇ ਸਾਰੇ ਨਗਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ। ਬਹੁਤ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਜੀ। ਨਗਰ ਗਾਂਧਰਾ ਵੱਲੋਂ ਬੜੇ ਹੁੰਮ ਹੁਮਾ ਨਾਲ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਪੜਾਅ ਦੀ ਸਾਡੇ ਵੱਲੋਂ ਸਮਾਪਤੀ ਹੈ। ਸਕੱਤਰ ਸਾਹਿਬ ਜੀ ਤੋਂ ਅਗਲਾ ਪ੍ਰੋਗਰਾਮ ਆਪਾਂ ਸਰਵਣ ਕਰਾਂਗੇ, ਕਿਉਂਕਿ ਗੱਤਕੇ ਵਾਲੇ ਸਿੰਘ ਵੀ ਆਪਣੇ ਕੋਲ ਪਹੁੰਚੇ ਹੋਏ।
ਗੁਰਪ੍ਰੀਤ ਸਿੰਘ ਜੀ ਅਤੇ ਉਹਨਾਂ ਦੇ ਜਥਿਆਂ ਦਾ, ਜਿਨ੍ਹਾਂ ਨੇ ਇਤਿਹਾਸ ਨੂੰ ਸ਼ੁਰੂ ਕੀਤਾ ਹੈ ਤੇ ਅਗਲੇ ਪੜਾਵਾਂ ਦੇ ਵਿੱਚ ਪੜਾਅ ਦਰ ਪੜਾਅ ਆਪਾਂ ਇਤਿਹਾਸ ਸੁਣਦੇ ਜਾਵਾਂਗੇ। ਹੁਣ ਬੇਨਤੀ ਹੈ ਕਿ ਜੇ ਉਹ ਇੱਥੇ ਦਾ ਪ੍ਰੋਗਰਾਮ ਹੈ, ਲੰਗਰ ਦਾ ਪ੍ਰੋਗਰਾਮ ਹੈ, ਜਿਸ ਤੇ ਆਪਣੇ ਕੋਲ ਪੱਤਰਕਾਰ ਛਾਬੜਾ ਸਾਹਿਬ ਪਹੁੰਚੇ ਹੋਏ ਹਨ, ਜਿਹੜੇ ਕਿ ਸਮੇਂ-ਸਮੇਂ ਦੇ ਵਿੱਚ ਆਪਣਾ ਰਿਕਾਰਡਿੰਗ ਕਰ ਰਹੇ ਹਨ। ਉਸ ਪੱਤਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਉਹਨਾਂ ਨੂੰ ਵੀ ਅਸੀਂ ਇਸੇ ਹੀ ਪੜਾਅ ਦੇ ਵਿੱਚ ਸਨਮਾਨਿਤ ਕਰਨਾ ਹੈ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਗੱਲ ਗੱਲ ਗੱਲ।
ਬਾਬਾ ਜੀ ਖੜੋ ਨਾ। ਕੋਈ ਨਹੀਂ, ਕੋਈ
ਹਾਂਜੀ। ਹਾਂਜੀ। ਫਿਰ ਸਾਰੇ ਹੀ ਹੋ ਜਾਓ ਨਾਲੇ।
ਇਹ ਕਾਹਦੇ?